ਹਾਂਜੀ, ਤੇ ਅੱਜ ਆਪਾਂ ਨਵੇਂ ਸਾਲ ਤੇ ਘਰ ਵਿੱਚ ਬਣਾਈਆਂ ਆਲੂ ਦੀਆਂ ਟਿੱਕੀਆਂ ਚਾਹ ਦੇ ਨਾਲ। ਲਓ ਜੀ, ਆ ਰਹੀਆਂ, ਤਲੀ ਜਾ ਰਹੇ ਹਾਂ ਅਸੀਂ ਇਹਨਾਂ ਨੂੰ। ਇਹਦੇ ਵਿੱਚ ਮਟਰ, ਆਲੂ, ਪੋਹਾ ਤੇ ਬੇਸਣ ਦਾ ਕੋਟ ਚੜਾਇਆ ਜੀ, ਤੇ ਬੜੀਆਂ ਘੈਂਟ ਬਣਦੀਆਂ। ਘੈਂਟ ਫਲੇਵਰ, ਲਾਜਵਾਬ ਟਿੱਕੀ, ਵਿੱਚ ਪਏ ਮਟਰ। ਤੇ ਆ ਰਹੀ ਥੋੜੀ ਜੀ ਸੌਸ।
ਢੋਲੀ ਤੋੜਦੀ ਹੈ ਨਾ, ਮੈਂ ਤੇ ਬੁਲਾਇਆ ਮੈਂ ਢੋਲੀ ਦਾ।
ਬਣ ਰਹੀਆਂ ਟਿੱਕੀਆਂ।
ਉਹ ਤਾਂ ਨਿੱਕਾ ਨਿੱਕਾ ਹੀ ਹੁੰਦਾ ਨਾ ਪਾਣੀ।
ਇਹ ਚਾਹ, ਇਹ ਆਲੂ ਦੀਆਂ ਟਿੱਕੀਆਂ ਹੁਣ ਕੱਢ ਰਹੇ ਆ ਬਾਹਰ। ਲਓ ਜੀ, ਤੁਸੀਂ ਘਰ 'ਚ ਬਣਾ ਕੇ ਖਾਇਆ ਕਰੋ। ਲਓ, ਚਲੋ ਜੀ, ਪ੍ਰਿਪੇਅਰ ਬਣ ਕੇ ਆਲੂ ਦੀਆਂ ਟਿੱਕੀਆਂ ਜੀ। ਲਓ ਜੀ, ਟਿੱਕੀ ਆਲੂ ਦੀ ਤਿਆਰ, ਚਾਹ ਦੇ ਨਾਲ ਗਰਮ ਗਰਮ ਟਿੱਕੀਆਂ ਆਲੂ ਦੀਆਂ। Happy new year.